ਲੈ ਵੀ ਮਿੱਤਰੋ, ਜਿਹੜੀ ਫੀਡ ਪਾਉਣੀ ਹੈ ਤੁਸੀਂ, ਉਹਦੇ ਬਾਰੇ ਆਪਾਂ ਗੱਲ ਦੱਸਣ ਲੱਗੇ ਆ। ਕਾਪੀ ਪੈਨ ਚੱਕ ਕੇ ਨੋਟ ਕਰ ਲਿਓ। ਵੀਡੀਓ ਚੱਲਣ ਤੋਂ ਪਹਿਲਾਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰੇਕ ਦੋਸਤ ਮਿੱਤਰ ਨੂੰ ਜਿਹੜਾ ਫੀਡ ਫਾਰਮੂਲਾ ਪਤਾ ਲੱਗ ਜਾਵੇ ਵੀ ਜਦੋਂ ਆਪਾਂ ਮੰਨ ਲਓ ਤਾਜ਼ਾ ਸੂੰਦਾ ਪਸ਼ੂ ਜਾਂ ਦੁੱਧ ਵਾਸਤੇ ਕਿਹੜੀ ਫੀਡ ਵਰਤਣੀ ਆ। ਵਿੱਚ ਭਰਾਵਾਂ ਨੂੰ ਮੰਨ ਲਓ ਪਤਾ ਹੀ ਨਹੀਂ ਹੁੰਦਾ ਹਨਾ, ਮੰਨ ਲਓ ਮੁੱਲ ਦੀਆਂ ਫੀਡਾਂ ਪਾਈ ਜਾਂਦੇ ਆ। ਜੇ ਤੁਸੀਂ ਘਰ ਦੀ ਆਪਦੀ ਤਿਆਰ ਕਰਵਾ ਕੇ ਫੀਡ ਪਾਓਗੇ ਤਾਂ 100% ਚੰਗੀ ਹੈ, ਸੁੱਧ ਹੋਊਗੀ, ਵਧੀਆ। ਜਿਹੜੀ ਬਾਜ਼ਾਰੂ ਫੀਡ ਆ, ਉਹਦੇ ਵਿੱਚ ਐ ਨਹੀਂ ਪਤਾ ਵੀ ਕੀ ਕੁਛ ਪਾਇਆ ਹੁੰਦਾ। ਤੇ ਆਪਾਂ ਘਰ ਦੀ ਫੀਡ ਦੀ ਗੱਲ ਕਰਨ ਲੱਗੇ ਆ ਤੇ ਆਪਾਂ ਵੀ ਬਣਵਾ ਕੇ ਪਾਉਣੇ, ਜਿਵੇਂ ਤੁਸੀਂ ਦੇਖੋਗੇ ਵੀ ਤਾਂ ਸਕਰੀਨ ਉੱਪਰ ਵੀਡੀਓ ਚੱਲੂਗੀ। ਤੇ ਜਿਹੜੇ ਭਰਾ ਪੇਜ ਨੂੰ ਪਹਿਲੀ ਵਾਰ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤਾਂ ਕਿ ਇਹੋ ਜਿਹੀ ਜਾਣਕਾਰੀਆਂ ਲੈ ਕੇ ਆਪਾਂ ਆਉਂਦੇ ਰਹੀਏ। ਤੇ ਆਓ ਫਿਰ ਆਪਾਂ ਗੱਲਬਾਤ ਕਰਦੇ ਆਂ ਫੀਡ ਬਾਰੇ। ਤੁਸੀਂ ਕਰਨਾ, ਨੋਟ ਕਰ ਲਓ ਕਾਪੀ ਪੈਨ ਚੱਕ ਕੇ। ਸਭ ਤੋਂ ਪਹਿਲਾਂ ਇੱਕ ਨੰਬਰ ਤੇ ਆਪਾਂ 20 ਕਿਲੋ ਜਿਹੜੀ ਆਪਣੀ ਘਰੇ ਕਣਕ ਹੁੰਦੀ ਆ, ਉਹ ਪਾਉਣੀ ਆ ਤੇ 25 ਕਿਲੋ ਪਾਉਣੀ ਆ ਮੱਕੀ। ਵਧੀਆ ਫੀਡ ਫੈਕਟਰੀ ਵਾਲੇ ਤੋਂ ਲੈ ਕੇ 25 ਕਿਲੋ ਮੱਕੀ ਪਾ ਦਿਓ ਤੇ 12.5 ਕਿਲੋ ਪਾਉਣੀ ਆ ਵੜੇਵਿਆਂ ਦੀ ਆਪਣੀ ਸਰੋਂ ਦੀ ਖਲ ਤੇ 15 ਕਿਲੋ ਪਾਉਣੀ ਆ ਵੜੇਵਿਆਂ ਦੀ ਖਲ, ਜਿਹੜੀ ਕੱਚੀ ਘਾਣੀ ਦੀ ਹੁੰਦੀ ਆ। ਕੋਹਲੂ ਵਾਲੀ ਸਰੋਂ ਦੀ ਖਲ ਲੈ ਕੇ ਪਾਇਓ 12.5 ਕਿਲੋ, 15 ਕਿਲੋ ਵੜੇਵਿਆਂ ਦੀ ਖਲ ਲੈ ਕੇ ਪਾ ਲਿਓ ਤੇ 9 ਕਿਲੋ ਛਿਲਕਾ ਛੋਲਿਆਂ ਦਾ, 9 ਕਿਲੋ ਚੌਕਰ ਤੇ 7.5 ਕਿਲੋ ਜਿਹੜਾ DOC ਜਿਹਨੂੰ ਆਪਾਂ ਕਹਿੰਦੇ ਆ ਸੋਇਆਬੀਨ ਦੀ ਖਲ, ਉਹ ਪਾਉਣੀ ਆ। ਤੇ ਬਾਕੀ ਮਿੱਠਾ ਸੋਡਾ ਤੇ ਨੂਣ ਤੁਸੀਂ ਆਪਦੀ ਮੰਨ ਲਓ ਲੋੜ ਮੁਤਾਬਕ ਪਾ ਸਕਦੇ ਹੋ। ਕਿਸੇ ਭਰਾ ਨੇ ਮਿਨਰਲ ਮਿਕਸਚਰ ਪਾਉਣਾ, ਉਹ ਵੀ ਪਾ ਸਕਦਾ। ਤੇ ਬਾਕੀ ਜੇ ਇਹ ਫੀਡ ਤਿਆਰ ਕਰਵਾ ਕੇ ਪਾਉਂਗੇ, ਤੁਹਾਡਾ ਪਸ਼ੂ ਆਟੋਮੈਟਿਕ ਹੀ ਦੁੱਧ ਵਧੂਗਾ, ਕਿਉਂਕਿ ਚੰਗੀ ਚੀਜ਼ ਆ। ਜਿਹੜੀ ਖਲਾਂ ਦੀ ਮਾਤਰਾ ਉਹ ਵੀ ਚੰਗੀ ਆ, ਅਨਾਜ ਦੀ ਮਾਤਰਾ ਘੱਟੋ ਘੱਟ ਜਦੋਂ ਵੀ ਆਪਾਂ ਫੀਡ ਬਣਾਉਣੇ ਆ 45% ਚਾਹੀਦੀ ਹੁੰਦੀ ਆ। ਜਿਵੇਂ ਆਪਾਂ ਇਹ ਫੀਡ ਤਿਆਰ ਕਰਾ ਕੇ ਆਪ ਪਾਉਣੇ ਆ ਤੇ ਜੇ ਆਪਾਂ ਜਾਨਵਰ ਆਪਦੇ ਤਿਆਰ ਕਰਨੇ, ਉਹਦੇ ਵਾਸਤੇ ਵੀ ਚੰਗੀ ਆ, ਬਾਕੀ ਦੁੱਧ ਵਾਸਤੇ ਚੰਗੀ ਹੈਗੀ ਹੈਗੀ ਆ। ਜੇ ਤੁਸੀਂ ਵਰਤੋਂਗੇ, ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜਾਊਗਾ। ਚੰਗੀ ਚੀਜ਼ ਦੇ ਚੰਗੇ ਰਿਜ਼ਲਟ ਹੁੰਦੇ ਨੇ। ਜਿਹੜੀਆਂ ਬਾਜ਼ਾਰ ਦੀਆਂ ਫੀਡਾਂ, ਉਹਦੇ 'ਚ ਆਪਾਂ ਇੰਨਾ ਵਿਸ਼ਵਾਸ ਨਹੀਂ ਕਰ ਸਕਦੇ, ਖਬਰ ਨਹੀਂ ਕੀ ਪਾਇਆ ਹੁੰਦਾ। ਤੇ ਇਹ ਆਪਣੇ ਸਾਹਮਣੇ ਜਿਹੜੀ ਬਣਵਾ ਕੇ ਪਾਉਂਗੇ, ਉਹ ਬਹੁਤ ਚੰਗੀ ਫੀਡ ਆ। ਤੇ ਮੇਰੀ ਸੋਚ ਤਾਂ ਇਹੀ ਹੈ ਵੀ ਤੁਸੀਂ ਚੰਗੀ ਫੀਡ ਵਰਤੋਂਗੇ ਤੇ ਇਹ ਤੁਸੀਂ ਨੋਟ ਕਰਕੇ ਫੀਡ ਫੈਕਟਰੀ ਤੋਂ ਬਣਵਾ ਸਕਦੇ ਹੋ। ਤੇ ਦੋਸਤੋ, ਜਲਦੀ ਆਪਾਂ ਇਹੋ ਜਿਹੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ, ਜਲਦੀ ਮਿਲਾਂਗੇ ਨਵੀਂ ਵੀਡੀਓ ਦੇ ਨਾਲ।